ਐਮਪੀ ਹਰਸ਼ਿਮਰਤ ਕੋਰ ਬਾਦਲ ਨੇ ਆਮ ਆਦਮੀ ਪਾਰਟੀ ਤੇ ਕਾਂਗਰਸ ਤੇ ਜੰਮ ਕੇ ਨਿਸ਼ਾਨੇ ਸਾਦੇ ਤੇ ਲੋਕਾਂ ਨੂੰ ਬੇਨਤੀ ਕੀਤੀ ਕਿ ਆਪਣੀ ਮਾਂ ਪਾਰਟੀ ਅਕਾਲੀ ਦਲ ਨੂੰ ਤਗੜਾ ਕਰੋ ਤੁਸੀਂ ਵੀ ਸੁਣੋ ਕੀ ਕੁਝ ਕਹ ਹਰਸ਼ਿਮਰਤ ਕੋਰ ਬਾਦਲ ਨੇ ਮੋਕੀ ਦਾ ਜੀ ਪੰਜਾਬ ਦੇ ਕਿਸੇ ਕੋਨੇ 'ਚ ਚਲੇ ਜਾਓ ਤਰਾਹੀ ਤਰਾਹੀ ਮਚੀ ਹੋਈ ਹੈ ਇਹ ਬੇਈਮਾਨ ਸਰਕਾਰ ਪਾਵੇ ਕਾਂਗਰਸ 5 ਸਾਲ ਪਹਿਲੇ ਪਾਵੇ ਆ 2 ਸਾਲ ਤੋਂ ਆ ਬੇਈਮਾਨਾ ਦੀ ਸਰਕਾਰ ਜਿਹੜੀ ਆਈ ਹੈ ਜਿਨ੍ਹਾਂ ਨੇ ਵੱਡੇ ਵੱਡੇ ਵਾਅਦੇ ਵੱਡੇ ਵੱਡੇ ਲਾਰੇ ਲਾਏ ਲੋਕਾਂ ਨੂੰ ਲੇਕਿਨ ਮੁੜ ਕੇ ਲੋਕਾਂ ਨੂੰ ਪੁੱਛਿਆ ਕਿ ਸਾਰ ਤੱਕ ਨਹੀਂ ਲੈਣ ਵਾਸਤੇ ਤੇ ਦੇਣਾ ਕੀ ਸੀ ਕਰਜ਼ਾਈ ਸੂਬੇ ਨੂੰ ਕਰਤਾ ਸੂਬੇ ਦੇ ਲੋਕਾਂ ਦੇ ਉੱਤੇ ਕਰਜ਼ਾ ਚੜਾ ਕੇ ਲੁੱਟ ਕੇ ਆਪ ਤਾਂ ਤੁਰ ਗਏ 5 ਸਾਲ ਕਾਂਗਰਸ ਇੱਕ ਲੱਖ ਕਰੋੜ ਦਾ ਕਰਜ਼ਾ ਚੜਾ ਕੇ ਲੋਕਾਂ ਨੂੰ ਨਾ ਕਿਸੇ ਨੂੰ ਨੌਕਰੀ ਨਾ ਕਿਸੇ ਦਾ ਕਰਜ਼ਾ ਮਾਫੀ ਨਾ ਨਸ਼ੇ ਖਤਮ ਹੋਏ ਨਾ ਕੋਈ ਮੰਡੀ ਕੋਈ ਸੂਲਤ ਕੋਈ ਹਸਪਤਾਲ ਜਾਂ ਕੋਈ ਸਕੂਲ ਜਾਂ ਕੁਝ ਇਹੋ ਜਿਹੀ ਚੀਜ਼ ਜਿਹਦੇ ਨਾਲ ਲੋਕੀ ਕਹਿਣ ਕਿ ਹਾਂ ਬਈ ਲੱਖ ਕਰੋੜ ਦਾ ਸਾਨੂੰ ਆਫਾਦਾ ਹੋਇਆ ਕੋਈ ਫਾਇਦਾ ਨਹੀਂ ਲੁੱਟ ਕੇ ਖਾ ਕੇ ਉਹ ਤੁਰ ਗਏ ਇਹ ਆ ਜਿਹੜਾ ਇੱਕ ਮੌਕਾ ਮੰਗਦੇ ਸੀ ਲੁਟੇਰੇ ਮੋਕਾ ਹੀ ਲੋਕਾਂ ਨੇ ਦਿੱਤਾ 2 ਸਾਲਾਂ 'ਚ 60 ਹਜ਼ਾਰ ਕਰੋੜ ਦਾ ਕਰਜ਼ਾ ਚੜਾਤਾ ਇਹਨਾਂ 60 ਹਜ਼ਾਰਾਂ ਵਿੱਚੋਂ ਦੁਵਾਨੀ ਕਿੱਥੇ ਗਈ ਹੈ ਨਾ ਕਿਸੇ ਬੀਬੀ ਨੂੰ ਹਜ਼ਾਰ-ਹਜ਼ਾਰ ਰੁਪਏ 24 ਹਜ਼ਾਰ ਰੁਪਏ ਹਰ ਇੱਕ ਬੀਬੀ ਦੇ ਖਾਤੇ 'ਚ ਹੋਣੇ ਚਾਹੀਦੇ ਨੇ 60 ਹਜ਼ਾਰ ਕਰੋੜ ਦਾ ਕਰਜ਼ਾ ਲੈ ਗਿਆ 24 ਹਜ਼ਾਰ ਕਿਸੇ ਬੀਬੀ ਦੇ ਖਾਤੇ 'ਚ ਨਹੀਂ ਪਾ ਸਕਦੀ ਸਰਕਾਰ ਨਾ ਕਿਸੇ ਨੂੰ ਨੌਕਰੀ ਜਿਹੜਾ ਕਹਿੰਦਾ ਸੀ ਮਰੀ ਹੋਈ ਮੁਰਗੀ ਦਾ ਮੁਆਵਜ਼ਾ ਦਵਾਵਾਂਗਾ ਬੱਕਰੀ ਦਾ ਦਵਾਵਾਂਗਾ ਅੱਧਾ ਪੰਜਾਬ ਦੋ ਵਾਰੀ ਡੁੱਬ ਗਿਆ ਤਿੰਨ ਫਸਲਾਂ ਨਰਮੇ ਵੀ ਖਰਾਬ ਹੋ ਗਈਆਂ ਹੜ੍ਹਾਂ ਦੇ ਨਾਲ ਪਿਛਲੇ ਮੁਆਵਜ਼ੇ ਐਮਐਸਪੀ ਜੇ ਤਾਂ ਕੀ ਲੈਣਾ ਮੁਆਵਜ਼ਾ ਹੀ ਦੇਦੇ ਆ ਗਿਉਰੀਆ ਦੀ ਅੰਨੀ ਘਾਟ ਚੱਲ ਰਹੀ ਹੈ ਬਲੈਕ ਚ 350 ਮੰਗ ਰਹੇ ਨੇ ਦੇਣ ਵਾਸਤੇ ਕੋਈ ਪੁੱਛਣ ਵਾਲਾ ਹੀ ਨਹੀਂ ਹੈਗਾ ਜਿਹੜਾ ਕਹਿੰਦਾ ਸੀ ਪਿੰਡੋਂ ਸਰਕਾਰ ਚੱਲੂਗੀ ਆਮ ਕਰਾਦਾ ਮੁੰਡਾ ਉਹ ਕਿੱਥੇ ਦੇਖਦਾ ਮਾਸਟਰ ਦਾ ਮੁੰਡਾ ਹੈਗਾ ਕਿੱਥੇ ਉਹ ਆਮ ਉਹਦੇ ਵਰਗਾ ਖਾਸ ਤਾਂ ਕੋਈ ਰਹਾ ਨਹੀਂ ਇਹ ਹਕੀਕਤ ਹੈ ਕਿ ਪੰਜਾਬ ਨੂੰ ਕਰਜ਼ਾਈ ਕਰਕੇ ਅੱਜ ਬਿਜਲੀ ਵਿਭਾਗੇ ਕਰਜ਼ਾਈ ਚ ਹੋ ਗਿਆ ਤੇ ਇੱਕ ਦਿਵਾਲੀਆ ਬਿਜਲੀ ਕੰਪਨੀ ਪ੍ਰਾਈਵੇਟ ਨਿਜੀ ਕੰਪਨੀ ਜਿਹੜੇ 6000 ਕਰੋੜ ਦੀ ਕਰਜ਼ਾਈ ਹੋ ਕੇ ਬੰਦਾ ਛੱਡ ਕੇ ਭੱਜ ਗਿਆ ਉਹਨੋਂ ਹਜ਼ਾਰ ਕਰੋੜ ਸਰਕਾਰ ਦੇ ਕੇ ਖਰੀਦ ਰਹੀ ਹੈ ਮਤਲਬ ਲੋਕਾਂ ਦੇ ਉੱਤੇ ਹਜ਼ਾਰ ਕਰੋੜ ਦਾ ਹੋ ਤੇ ਬਿਜਲੀ ਕਿਸੇ ਦੀ ਆ ਨਹੀਂ ਰਹੀ ਹੈਗੀ ਅ ਸਰਦੀਆਂ ਚ ਬਿਜਲੀ ਜਾਂਦੀ ਸੀ ਤਾਂ ਸੁਨਿਆ ਨਹੀਂ ਸੀ ਅਕਾਲੀ ਦਲ ਨੇ 6000 ਮੈਗਾਵਾਟ ਦਾ 12-13000 ਮੈਗਾਵਾਟ ਸਰਪਲਸ ਕੀਤੀ ਨਾ 1 ਮੈਗਾਵਾਟ ਕਾਂਗਰਸ ਯਾਨੀ ਨਵਾਂ ਬਿਜਲੀ ਪੈਦਾ ਕੀਤੀ ਨਾ ਇਹਨਾਂ ਨੇ ਇਹਨਾਂ ਨੇ ਤਾਂ ਪੈਦਾ ਕੀ ਕਰਨੀ ਦਿਵਾਲੀਆ ਕੰਪਨੀਆਂ ਨੂੰ ਹੋਰ ਹਜ਼ਾਰ ਕਰੋੜ ਰੁਪਏ ਲੈ ਕੇ ਕਹਿੰਦੇ ਸੀ ਸਸਤੀ ਬਿਜਲੀ ਕਰਾਂਗੇ ਮੈਂ ਤਾਂ ਕਹਿੰਦੀ ਪਹਿਲੇ ਦੋਨੋਂ ਪਾਰਟੀਆਂ ਜਿਹੜੀ ਕਹਿੰਦੇ ਸੀ ਸੁਖਵੀਰ ਜੀ ਦੇ ਬਣਾਏ ਹੋਏ ਜਿਹੜੇ 2086 ਪੈਸੇ ਦੇ ਸਮਝੌਤੇ 25 ਸਾਲ ਦੇ ਜਿਹੜੇ ਕਹਿੰਦੇ ਸੀ ਰੱਦ ਕਰਨਗੇ ਅੱਜ ਅੱਜ ਰੱਦ ਕਿਉਂ ਨਹੀਂ ਕਰਦੇ ਅੱਜ ਭਗਵੰਤ ਸਿੰਘ ਕਹਾਂ ਸੀ 500 ਰੁਪਏ ਚ ਦੇਵਾਂਗੇ ਜਿਹੜਾ 900 ਰੁਪਏ ਚ ਦੇ ਰਹੀ ਸੀ ਤੇ ਆਪਾਂ ਤਾਂ 286 ਦੇ ਜਿਹੜਾ ਰੋਲ ਸੋ ਹਰ ਪੱਖੋਂ ਪੰਜਾਬ ਨੂੰ ਲੁੱਟਿਆ ਜਾ ਰਿਹਾ ਹੈ ਇਸ ਇਤਿਹਾਰਾਂ ਦੀ ਸਰਕਾਰ ਕੇਜਰੀਵਾਲ ਨੂੰ ਚਮਕਾਉਣ ਵਾਸਤੇ 10 ਲੱਖ ਰੁਪਏ ਘੰਟੇ ਦਾ ਕਦੇ ਕੇਜਰੀਵਾਲ ਨੂੰ ਜਹਾਜ਼ ਤੇ ਚੜਾ ਕੇ ਇੱਥੇ ਕਦੇ ਉੱਥੇ ਪੁਲਿਸ ਦੀ ਫੌਜ ਕਦੇ ਇੱਥੇ ਕਦੇ ਉੱਥੇ ਦਿੱਲੀ ਅੰਦੀ ਬੈਠੀ ਹੋਈ ਆ ਦੇ ਇਹਨਾਂ ਦੇ ਖਾਂਦਾਂ 'ਚ ਬੈਠੇ ਤੇ ਪੰਜਾਬ ਦੇ ਲੋਕਾਂ ਨੁਟਾ ਖੂਆਂ ਦੇ ਸ਼ਿਕਾਰ ਗੋਲੀਆਂ ਦੇਸ਼ਕਾਰ ਆ ਕੁਛ ਪੰਜਾਬ 'ਚ ਚੱਲ ਰਿਹਾ ਹੈ ਨਸ਼ੇ ਇੱਕ ਪਾਸੇ ਸਿਖਰ ਪਾਈ ਦੂਜੇ ਪਾਸੇ ਅਸਲੇ ਸ਼ਰੀਆਮ ਲਾ ਕੇ ਜੋ ਮਰਜ਼ੀ ਜਿਹਨੂੰ ਗੋਲੀ ਚਾਹਵੇ ਕੱਲ ਅੱਜ ਸਵੇਰ ਦੀ ਖਬਰ ਹੈ ਇੱਕ ਪ੍ਰਾਈਵੇਟ ਬੱਸ ਨੂੰ ਲੁਟੇਰਿਆ ਨੇ ਲੋਕੇ ਉੱਥੇ ਹੀ ਲੁੱਟਾ ਖਵਾ ਕਰਤੀਆਂ ਕੋਨ ਸੜਕਾਂ 'ਚ ਦੇ ਬੰਦੇ ਬਸ ਤੇ ਵੀ ਨਹੀਂ ਸੁਰੱਖਿਤਾ ਕਿੱਥੇ ਜਾਣ ਕਿੱਥੇ ਲੋਕੇ ਤੇ ਭਗਵੰਤ ਮਾਨ ਨੂੰ ਪਹੁੰਚੇ ਕੌਣ ਨਾ ਕੈਪਟਨ ਸਾਡੇ 4.5 ਸਾਲ ਬਾਹਰ ਨਿਕਲਿਆ ਨਾ ਚੰਨੀ ਨਾ ਇਹ ਇਹ ਜਿਹੜਾ ਕੇਜਰੀਵਾਲ ਨੂੰ ਤਾਂ ਦਿੱਲੀ ਕੌਣ ਲੱਭੂਗਾ ਉਹ ਤਾਂ ਆਪ ਜੇਲ੍ਹ ਤੇ ਕੁਝ ਹੀ ਦਿਨਾਂ ਦਾ ਮਹਿਮਾਨ ਹੈ ਜੇਲ੍ਹ ਤੇ ਜਾਊਗਾ ਤੇ ਉਹੀ ਭਗਵੰਤ ਮਾਨ ਜਿਹੜਾ ਕਹਿੰਦਾ ਸੀ ਲੋਕਾਂ ਦੇ ਵਿੱਚ ਅਸੀਂ ਰਨੇ ਆਮ ਬੰਦਾ ਆਮ ਤੁਹਾਡੇ ਵਰਗੇ ਇਨਸਾਨ ਆ ਜੋ ਇੰਨਾ ਖਾਸ ਬਨਿਆ ਹੋਇਆ ਹੈ ਕਿ ਜੇ ਕਿਸੇ ਪਿੰਡ ਤੋਂ ਲੰਘਣਾ ਨਹੀਂ ਹੋਇਆ ਤੇ ਆਸ-ਪਾਸ ਦੇ ਚਾਰ-ਛੇ ਪਿੰਡਾਂ ਨੂੰ ਸਾਰਿਆਂ ਨੂੰ ਬੰਦ ਕੀਤਾ ਛਾਪਨੀ ਬਣਾਈ ਜਾਂਦੀ ਹੈ ਜੀ ਇਹ ਹਾਲਾਤ ਨੇ ਪੰਜਾਬ ਜਾਵੇ ਤਾਂ ਕਿੱਥੇ ਜਾਏ ਤੁਸੀਂ ਕੇਂਦਰ ਸਰਕਾਰ ਨੇ ਜਿਵੇਂ ਪਹਿਲਾਂ ਕਾਲੇ ਕਾਨੂੰਨ ਕਰੇ ਸੀਗੇ ਜੀ ਹੁਣ ਇਹਨਾਂ ਨੇ ਡਰਾਈਵਰਾਂ ਦੇ ਖਿਲਾਫ ਜਿਹੜਾ ਕਾਨੂੰਨ ਬਣਾਇਆ ਜੀ ਤੇ ਸੜਕਾਂ ਤੇ ਆਪਣਾ ਪੈਟਰੋਲ ਪੰਪਾਂ ਤੇ ਲਾਈਨਾਂ ਲੱਗੀਆਂ ਲੋਕ ਬੇਹਾਲ ਹੋ ਗਏ ਕੀ ਕਹਿਣਾ ਚਾਹੁੰਦੇ ਨਹੀਂ ਨਹੀਂ ਬਹੁਤ ਮਾੜੀ ਗੱਲ ਹੈਗੀ ਜੀ ਤੇ ਕਿਸਾਨਾਂ ਦੇ ਕਾਨੂੰਨ ਜੇ ਉਸ ਟਾਈਮ ਬਾਦਲ ਸਾਹਿਬ ਨੂੰ ਪੁੱਛ ਲੈਂਦੇ ਤੇ ਇਹਨਾਂ ਕਿਸਾਨਾਂ ਦਾ ਨੁਕਸਾਨ ਨਹੀਂ ਹੁੰਦਾ ਜੇ ਆਪ ਦੀ ਮੰਤਰੀ ਜਿਹੜਾ ਮੈਂ ਬੋਲਦੀ ਰਹੀ ਮੇਰੇ ਸੁਣ ਲੈਂਦੇ ਤਾਂ ਨੁਕਸਾਨ ਨਹੀਂ ਹੁੰਦਾ 650 ਕਿਸਾਨ ਨੂੰ ਸ਼ਹੀਦ ਕਰਕੇ ਤਾਂ ਆਪਣੀ ਗਲਤੀ ਦਾ ਇਹਨਾਂ ਨੇ ਅਹਿਸਾਸ ਕੀਤਾ ਹੁਣ ਇੱਥੇ ਲੋਕਾਂ ਨੂੰ ਖਜਲਗਾ ਸਾਰੇ ਦੇਸ਼ ਭਰ ਦੇ ਸਾਰੇ ਪੈਟਰੋਲ ਪੰਪ ਤੇ ਪੂਰੀ ਸਟ੍ਰਾਈਕ ਲੱਗੀ ਹੋਏ ਲੋਕੀ ਖਜਲਖਵਾਰ ਹੋ ਰਹੇ ਨੇ ਡਰਾਈਵਰ ਸਟ੍ਰਾਈਕ ਤੇ ਹੈ ਜੀ ਡਰਾਈਵਰਾਂ ਦੇ ਖਿਲਾਫ ਕਾਨੂੰਨ ਬਣਾਇਆ ਇਹਦਾ ਜਿਹੜੀ ਪਹਿਲੇ ਤਾਂ ਇਸ ਸਰਕਾਰ ਨੇ ਕਸਰ ਕੱਢ ਕੇ ਹਰੇਕ ਪਾਵੇਂ ਮੁਲਾਜ਼ਮ ਹੋਏ ਕਿਸਾਨ ਹੋਏ ਸਭ ਟਰਨੇ ਚੇ ਬੈਠੇ ਹੋਣੇ ਜਿਹੜੀ ਮਾਰੀ ਮੋਟੀ ਕਸਰ ਬਚੀਏ ਉਹ ਦਿੱਲੀ ਵਾਲੀ ਕੱਢੀ ਜਾਏ ਸੋ ਦਿੱਲੀ ਵਾਲੇ ਕਦੇ ਪੰਜਾਬ ਦੇ ਸਗੇ ਨਹੀਂ ਹੋ ਸਕਦੇ ਜਿਹੜੇ ਕਰਕੇ ਮੈਂ ਲੋਕਾਂ ਨੂੰ ਬੇਨਤੀ ਕਰਦੀ ਆ ਕਿ ਆਪ ਦੀ ਖੇਤਰੀ ਪਾਰਟੀ ਆਪਣੇ ਆਪਣੀ ਹੁੰਦੇ ਨੇ ਇਹ ਦਿੱਲੀ ਪੰਜਾਬ ਦੀ ਕਦੇ ਸਗੇ ਨਹੀਂ ਨਾ ਕੇਜਰੀਵਾਲ ਸਗਾ ਨਾ ਗਾਂਧੀ ਪਰਵਾਰ ਸਗਾ ਤੇ ਨਾ ਹੀ ਭਾਜਪਾ ਸਗੀ ਤੁਸੀਂ ਆਪਣੇ ਬਾਬੇ ਨਾਨਕ ਦੀ ਤਕਰੀਬ ਵਾਲੀ ਪਾਰਟੀ ਨੂੰ ਤਕੜਾ ਕਰੋ ਜਿੰਨਾ ਤਕੜੀ ਤੁਹਾਡੀ ਆਪਣੀ ਖੇਤਰੀ ਪਾਰਟੀ ਹੋਗੀ ਉਹਨੇ ਤਕੜੇ ਹੋ ਕੇ ਤੁਹਾਡੇ ਹੱਕਾਂ ਦੀ ਰਾਖੀ ਹੋਸੇ ਤੇ ਇਹਨਾਂ ਨੇ ਲੁੱਟ ਕੇ ਪਾਣੀ ਵੀ ਲੁੱਟ ਕੇ ਲੈ ਜਾਣਾ ਹੈਗਾ ਰਾਜਾਨੀ ਵੀ ਨਹੀਂ ਰਹਿਣੀ ਤੇ ਕਰਜ਼ਾਈ ਦਾ ਕਰਤਾ ਕਰਜ਼ਾ ਤੁਹਾਡੇ ਉੱਤੇ ਹੋਗਾ ਲੁੱਟ ਕੇ ਧੁਰ ਜਾਣਗੇ